ਸਤਿ ਸ਼੍ਰੀ ਅਕਾਲ, Canada News ਬੁਲਟਨ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਬੁਲਟਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਖਾਸ ਖਬਰਾਂ ਤੇ। ਭਾਰਤ ਦੌਰੇ ਤੇ ਪਹੁੰਚੇ ਕੈਨੇਡਾ ਦੇ ਮੰਤਰੀ ਮਨਿੰਦਰ ਸਿੱਧੂ, ਭਾਰਤੀ ਕੈਬਨਿਟ ਮੰਤਰੀ ਪਿਊਸ਼ ਗੋਇਲ ਨਾਲ ਕੀਤੀ ਮੁਲਾਕਾਤ। ਦੋਹਾਂ ਮੁਲਕਾਂ ਦੀ ਦੁਵੱਲੀ ਆਰਥਿਕ ਭਾਈਵਾਲੀ ਨੂੰ ਮਜ਼ਬੂਤ ਕਰਨ ਤੇ ਦਿੱਤਾ ਜ਼ੋਰ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਦੇਸ਼ ਲਈ ਸੱਤ ਵੱਡੇ ਪ੍ਰੋਜੈਕਟਾਂ ਦਾ ਕੀਤਾ ਉਦਘਾਟਨ, ਕੈਨੇਡਾ ਨੂੰ ਊਰਜਾ ਮਹਾਸ਼ਕਤੀ ਬਣਾਉਣ ਦਾ ਟੀਚਾ। ਕਾਰਨੀ ਵੱਲੋਂ ਐਲਾਨੇ ਨਵੇਂ ਪ੍ਰੋਜੈਕਟਾਂ ਦੀ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਕੀਤੀ ਸ਼ਲਾਘਾ, ਕਿਹਾ ਪ੍ਰਧਾਨ ਮੰਤਰੀ ਉਹਨਾਂ ਦੀਆਂ ਸਿਫਾਰਸ਼ਾਂ ਤੇ ਵੀ ਛੇਤੀ ਹੀ ਦੇਣਗੇ ਧਿਆਨ, ਸਾਨੂੰ ਪੂਰੀ ਆਸ। ਕੈਨੇਡਾ ਵਿੱਚ ਨਜ਼ਰ ਆ ਰਹੇ ਨੇ ਕੁਦਰਤ ਦੇ ਵਿਲੱਖਣ ਰੰਗ, ਅਸਮਾਨ ਵਿੱਚ ਰੰਗ ਬਿਰੰਗੀਆਂ ਰੋਸ਼ਨੀਆਂ ਦਾ ਨਜ਼ਾਰਾ ਵੇਖਣ ਲਈ ਲੋਕਾਂ 'ਚ ਭਾਰੀ ਉਤਸ਼ਾਹ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਭਾਰਤ ਦੌਰੇ ਤੇ ਪਹੁੰਚੇ ਕੈਨੇਡਾ ਦੇ ਮੰਤਰੀ ਮਨਿੰਦਰ ਸਿੱਧੂ ਨੇ ਭਾਰਤੀ ਕੈਬਨਿਟ ਮੰਤਰੀ ਪਿਊਸ਼ ਗੋਇਲ ਨਾਲ ਮੁਲਾਕਾਤ ਕੀਤੀ। ਦੋਹਾਂ ਮੰਤਰੀਆਂ ਨੇ ਦੁਵੱਲੀ ਆਰਥਿਕ ਭਾਈਵਾਲੀ ਨੂੰ ਮਜ਼ਬੂਤ ਕਰਨ ਲਈ ਆਪਣੀ ਵਚਨਬੱਧਤਾ ਦੁਹਰਾਈ। ਦੋਹਾਂ ਮੁਲਕਾਂ ਦਰਮਿਆਨ ਰਿਸ਼ਤੇ ਸੁਧਾਰਨ ਦੀ ਕਵਾਇਦ ਦੇ ਚੱਲਦਿਆਂ ਸਿੱਧੂ ਦੀ ਇਸ ਭਾਰਤ ਫੇਰੀ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ। ਕੈਨੇਡਾ ਦੇ ਮੰਤਰੀ ਮਨਿੰਦਰ ਸਿੰਘ ਸਿੱਧੂ ਇਹਨੇ ਦਿਨੀ ਭਾਰਤ ਦੌਰੇ ਤੇ ਨੇ। ਸ਼ੁੱਕਰਵਾਰ ਨੂੰ ਸਿੱਧੂ ਨੇ ਭਾਰਤੀ ਕੈਬਨਿਟ ਮੰਤਰੀ ਪਿਊਸ਼ ਗੋਇਲ ਨਾਲ ਮੁਲਾਕਾਤ ਕੀਤੀ। ਦੋਹਾਂ ਧਿਰਾਂ ਨੇ ਵਪਾਰ ਅਤੇ ਨਿਵੇਸ਼ ਤੇ ਸੱਤਵੀਂ ਮੰਤਰੀ ਪੱਧਰੀ ਗੱਲਬਾਤ ਕੀਤੀ। ਭਾਰਤ ਅਤੇ ਕੈਨੇਡਾ ਨੇ ਦੁਵੱਲੀ ਆਰਥਿਕ ਭਾਈਵਾਲੀ ਨੂੰ ਮਜ਼ਬੂਤ ਕਰਨ ਲਈ ਆਪਣੀ ਵਚਨਬੱਧਤਾ ਦੁਹਰਾਈ ਹੈ। ਇਸ ਮੀਟਿੰਗ ਵਿੱਚ ਭਾਰਤ ਦੇ ਵਣਜ ਅਤੇ ਉਦਯੋਗ ਮੰਤਰੀ ਪਿਊਸ਼ ਗੋਇਲ ਅਤੇ ਕੈਨੇਡਾ ਦੇ ਬਰਾਮਦ ਪ੍ਰਮੋਸ਼ਨ, ਅੰਤਰਰਾਸ਼ਟਰੀ ਵਪਾਰ ਅਤੇ ਆਰਥਿਕ ਵਿਕਾਸ ਮੰਤਰੀ ਮਨਿੰਦਰ ਸਿੱਧੂ ਨੇ ਸ਼ਿਰਕਤ ਕੀਤੀ। ਕੈਨੇਡਾ ਦੇ ਮੰਤਰੀ ਮਨਿੰਦਰ ਸਿੱਧੂ ਦੀ ਗਿਆਰਾਂ ਤੋਂ ਚੌਦਾਂ ਨਵੰਬਰ ਤੱਕ ਭਾਰਤ ਫੇਰੀ ਦੋਹਾਂ ਮੁਲਕਾਂ ਦੇ ਪ੍ਰਧਾਨ ਮੰਤਰੀਆਂ ਦੁਆਰਾ ਜੀ ਸੱਤ ਸੰਮੇਲਨ ਦੇ ਮੌਕੇ ਤੇ ਆਪਣੀ ਹਾਲੀਆ ਮੀਟਿੰਗ ਦੌਰਾਨ ਸਹਿਯੋਗ ਵਧਾਉਣ ਲਈ ਦਿੱਤੇ ਗਏ ਨਿਰਦੇਸ਼ਾਂ ਦੇ ਅਨੁਸਾਰ ਹੈ। ਇਹ ਗੱਲਬਾਤ ਤੇਰਾਂ ਅਕਤੂਬਰ ਨੂੰ ਦੋਹਾਂ ਦੇਸ਼ਾਂ ਦੇ ਵਿਦੇਸ਼ ਮੰਤਰੀਆਂ ਦੁਆਰਾ ਜਾਰੀ ਕੀਤੇ ਗਏ ਸਾਂਝੇ ਬਿਆਨ ਤੇ ਵੀ ਆਧਾਰਿਤ ਹੈ, ਜਿਸ ਵਿੱਚ ਵਪਾਰ ਨੂੰ ਭਾਰਤ ਕੈਨੇਡਾ ਆਰਥਿਕ ਸੰਬੰਧਾਂ ਦੀ ਨੀਂਹ ਵਜੋਂ ਉਜਾਗਰ ਕੀਤਾ ਗਿਆ ਸੀ। ਮੀਟਿੰਗ ਵਿੱਚ ਦੋਹਾਂ ਮੰਤਰੀਆਂ ਨੇ ਤੇਜ਼ੀ ਨਾਲ ਵੱਧ ਰਹੇ ਦੁਵੱਲੇ ਵਪਾਰ ਤੇ ਸੰਤੁਸ਼ਟੀ ਜ਼ਾਹਰ ਕੀਤੀ। ਦੋ ਹਜ਼ਾਰ ਚੌਵੀ ਵਿੱਚ ਭਾਰਤ ਕੈਨੇਡਾ ਕੁੱਲ ਵਪਾਰ ਤੇਈ ਦਸ਼ਮਲਵ ਛਿਆਹਠ ਅਰਬ ਡਾਲਰ ਤੱਕ ਪਹੁੰਚਣ ਦਾ ਅੰਦਾਜ਼ਾ ਹੈ, ਜਿਸ ਵਿੱਚ ਅੱਠ ਦਸ਼ਮਲਵ ਅਠਾਨਵੇਂ ਅਰਬ ਡਾਲਰ ਦਾ ਮਾਲ ਵਪਾਰ ਵੀ ਸ਼ਾਮਲ ਹੈ। ਇਹ ਪਿਛਲੇ ਸਾਲ ਦੇ ਮੁਕਾਬਲੇ ਦਸ ਫੀਸਦੀ ਵਾਧਾ ਦਰਸਾਉਂਦਾ ਹੈ। ਦੋਵੇਂ ਧਿਰਾਂ ਨਿਵੇਸ਼, ਸਪਲਾਈ ਚੇਨ ਅਤੇ ਰਣਨੀਤਕ ਖੇਤਰਾਂ ਵਿੱਚ ਸਹਿਯੋਗ ਵਧਾਉਣ ਲਈ ਸਹਿਮਤ ਹੋਈਆਂ। ਦੋਹਾਂ ਧਿਰਾਂ ਨੇ ਦੁਵੱਲੇ ਨਿਵੇਸ਼ ਵਿੱਚ ਸਥਿਰ ਵਾਧੇ ਨੂੰ ਵੀ ਦਰਜ ਕੀਤਾ, ਜੋ ਕਿ ਭਾਰਤ ਵਿੱਚ ਮਹੱਤਵਪੂਰਨ ਕੈਨੇਡੀਅਨ ਸੰਸਥਾਗਤ ਨਿਵੇਸ਼ ਅਤੇ ਕੈਨੇਡਾ ਵਿੱਚ ਭਾਰਤੀ ਕੰਪਨੀਆਂ ਦੀ ਵੱਧ ਰਹੀ ਮੌਜੂਦਗੀ ਦੁਆਰਾ ਉਜਾਗਰ ਕੀਤਾ ਗਿਆ ਹੈ। ਇਸ ਨਾਲ ਦੋਹਾਂ ਅਰਥਚਾਰਿਆਂ ਵਿੱਚ ਹਜ਼ਾਰਾਂ ਨੌਕਰੀਆਂ ਪੈਦਾ ਹੋਈਆਂ ਨੇ।
ਮੰਤਰੀਆਂ ਨੇ ਡੂੰਘੇ ਸਹਿਯੋਗ ਲਈ ਤਰਜੀਹੀ ਖੇਤਰਾਂ ਦੀ ਰੂਪਰੇਖਾ ਤਿਆਰ ਕੀਤੀ। ਇਹਨਾਂ ਵਿੱਚ ਊਰਜਾ ਤਬਦੀਲੀ ਅਤੇ ਅਗਲੀ ਪੀੜ੍ਹੀ ਦੇ ਉਦਯੋਗਿਕ ਵਿਕਾਸ ਲਈ ਜ਼ਰੂਰੀ ਮਹੱਤਵਪੂਰਨ ਖਣਿਜਾਂ ਅਤੇ ਸਾਫ਼ ਊਰਜਾ ਵਿੱਚ ਲੰਮੇ ਸਮੇਂ ਦੀ ਭਾਈਵਾਲੀ ਸ਼ਾਮਲ ਸੀ। ਐਰੋਸਪੇਸ ਅਤੇ ਦੋਹਰੀ ਵਰਤੋਂ ਤੈਕਨੋਲੋਜੀਆਂ ਵਿੱਚ ਸਹਿਯੋਗ ਨੂੰ ਉਤਸ਼ਾਹਤ ਕਰਨਾ, ਭਾਰਤ ਵਿੱਚ ਕੈਨੇਡਾ ਦੇ ਸਥਾਪਿਤ ਕਾਰਜਾਂ ਅਤੇ ਤੇਜ਼ੀ ਨਾਲ ਫੈਲ ਰਹੇ ਭਾਰਤੀ ਹਵਾਬਾਜ਼ੀ ਬਾਜ਼ਾਰ ਦਾ ਲਾਭ ਉਠਾਉਣਾ ਹੈ। ਆਗੂਆਂ ਨੇ ਵਿਸ਼ਵ ਵਿਆਪੀ ਸਪਲਾਈ ਚੇਨਾਂ ਵਿੱਚ ਚੱਲ ਰਹੇ ਵਿਘਨਾਂ ਦੀ ਵੀ ਸਮੀਖਿਆ ਕੀਤੀ ਅਤੇ ਖਾਸ ਕਰਕੇ ਖੇਤੀਬਾੜੀ ਖੇਤਰ ਵਿੱਚ ਵਧੇਰੇ ਲਚਕੀਲੇਪਨ ਦੀ ਜ਼ਰੂਰਤ ਤੇ ਸਹਿਮਤੀ ਜਤਾਈ। ਉਹਨਾਂ ਨੇ ਟਿਕਾਊ ਆਰਥਿਕ ਸਥਿਰਤਾ ਨੂੰ ਯਕੀਨੀ ਬਣਾਉਣ ਲਈ ਵੱਖ-ਵੱਖ ਅਤੇ ਭਰੋਸੇਮੰਦ ਸਪਲਾਈ ਲੜੀਆਂ ਦੀ ਮਹੱਤਤਾ ਤੇ ਜ਼ੋਰ ਦਿੱਤਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਦੇਸ਼ ਲਈ ਸੱਤ ਵੱਡੇ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਇਹਨਾਂ ਵੱਡੇ ਪ੍ਰੋਜੈਕਟਾਂ ਨੂੰ ਕਾਰਨੀ ਤੇਜ਼ੀ ਨਾਲ ਪੂਰਾ ਕਰਵਾਉਣ ਦੇ ਚਾਹਵਾਨ ਨੇ। ਇਹਨਾਂ ਪ੍ਰੋਜੈਕਟਾਂ ਵਿੱਚ ਨਵੀਆਂ ਖਾਨਾਂ, ਐਲ ਐਨ ਜੀ ਅਤੇ ਪਨ ਬਿਜਲੀ ਵਿਕਾਸ ਸ਼ਾਮਲ ਨੇ। ਪ੍ਰਧਾਨ ਮੰਤਰੀ ਦਾ ਕਹਿਣਾ ਹੈ ਕਿ ਪ੍ਰੋਜੈਕਟਾਂ ਨੂੰ ਹਰੀ ਝੰਡੀ ਮਿਲਣ ਨਾਲ ਕੈਨੇਡਾ ਨੂੰ ਊਰਜਾ ਮਹਾਸ਼ਕਤੀ ਬਣਨ ਵਿੱਚ ਮਦਦ ਮਿਲੇਗੀ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੱਤ ਹੋਰ ਪਹਿਲਕਦਮੀਆਂ ਦਾ ਐਲਾਨ ਕੀਤਾ ਹੈ, ਜਿਨ੍ਹਾਂ ਦੀ ਉਹ ਸਰਕਾਰ ਦੇ ਮੇਜਰ ਪ੍ਰੋਜੈਕਟਸ ਆਫਿਸ ਦੁਆਰਾ ਤੇਜ਼ੀ ਨਾਲ ਪ੍ਰਵਾਨਗੀ ਲਈ ਸਿਫਾਰਿਸ਼ ਕਰ ਰਹੇ ਨੇ, ਜਿਸ ਵਿੱਚ ਬਹੁ ਅਰਬ ਡਾਲਰ ਦੇ ਊਰਜਾ ਅਤੇ ਕੁਦਰਤੀ ਸਰੋਤ ਪ੍ਰਸਤਾਵ ਸ਼ਾਮਲ ਨੇ, ਜਿਨ੍ਹਾਂ ਬਾਰੇ ਓਟਾਵਾ ਨੂੰ ਉਮੀਦ ਹੈ ਕਿ ਟੈਰਿਫ ਪ੍ਰਭਾਵਿਤ ਅਰਥ ਵਿਵਸਥਾ ਨੂੰ ਹੁਣ ਹੋਰ ਹੁਲਾਰਾ ਮਿਲੇਗਾ। ਕਾਰਨੀ ਨੇ ਕਿਹਾ ਕਿ ਵਿਕਾਸ ਪ੍ਰੋਜੈਕਟਾਂ ਦਾ ਇਹ ਨਵਾਂ ਦੌਰ ਦੇਸ਼ ਨੂੰ ਅਮਰੀਕੀ ਨੀਤੀਆਂ ਦੇ ਬਾਵਜੂਦ ਆਰਥਿਕ ਤੌਰ ਤੇ ਵਧੇਰੇ ਸਵੈ ਨਿਰਭਰ ਬਣਾਉਣ ਅਤੇ ਉੱਚ ਮੰਗ ਵਾਲੇ ਮਹੱਤਵਪੂਰਨ ਖਣਿਜਾਂ ਵਿੱਚ ਇੱਕ ਪਾਵਰ ਹਾਊਸ ਖਿਡਾਰੀ ਬਣਨ ਵਿੱਚ ਮਦਦ ਕਰੇਗਾ। ਸਰਕਾਰੀ ਅੰਕੜਿਆਂ ਦੇ ਅਨੁਸਾਰ ਸਤੰਬਰ ਵਿੱਚ ਪ੍ਰਧਾਨ ਮੰਤਰੀ ਕਾਰਨੀ ਵੱਲੋਂ ਪ੍ਰਵਾਨਗੀ ਲਈ ਸਿਫਾਰਿਸ਼ ਕੀਤੀਆਂ ਪੰਜ ਦੇ ਨਾਲ ਇਹ ਕੁੱਲ ਸੱਤ ਪਹਿਲਕਦਮੀਆਂ ਅਰਥ ਵਿਵਸਥਾ ਲਈ ਕੁੱਲ ਇੱਕ ਸੌ ਸੋਲਾਂ ਬਿਲੀਅਨ ਡਾਲਰ ਦੇ ਮੁੱਲ ਦੀਆਂ ਨੇ। ਕਾਰਨੀ ਨੇ ਕਿਹਾ ਕਿ ਇਹ ਸਾਰੇ ਪ੍ਰੋਜੈਕਟ ਪਰਿਵਰਤਨਸ਼ੀਲ ਨੇ ਅਤੇ ਕੈਨੇਡਾ ਨੂੰ ਇੱਕ ਊਰਜਾ ਮਹਾਸ਼ਕਤੀ ਵਜੋਂ ਆਪਣੀ ਪੂਰੀ ਤਾਕਤ ਦਾ ਅਹਿਸਾਸ ਕਰਨ ਵਿੱਚ ਮਦਦ ਕਰਨਗੇ ਅਤੇ ਨਾਲ ਹੀ ਦੇਸ਼ ਨੂੰ ਅਮਰੀਕਾ ਤੋਂ ਦੂਰ ਕਰਨ ਲਈ ਨਵੇਂ ਆਰਥਿਕ ਅਤੇ ਵਪਾਰਕ ਗਲਿਆਰੇ ਬਣਾਉਣਗੇ। ਕਾਰਨੀ ਨੇ ਕਿਹਾ ਕਿ ਕੈਨੇਡਾ ਦੀਆਂ ਬਹੁਤ ਸਾਰੀਆਂ ਤਾਕਤਾਂ ਅਮਰੀਕਾ ਨਾਲ ਨੇੜਲੇ ਵਪਾਰਕ ਸੰਬੰਧਾਂ ਤੇ ਆਧਾਰਿਤ ਹੋਣ ਨਾਲ ਸਾਡੀਆਂ ਕਮਜ਼ੋਰੀਆਂ ਬਣ ਗਈਆਂ। ਦੁਨੀਆ ਤੇਜ਼ੀ ਨਾਲ ਬਦਲ ਰਹੀ ਹੈ। ਕੈਨੇਡਾ ਨੂੰ ਆਪਣੀ ਆਰਥਿਕ ਰਣਨੀਤੀ ਨੂੰ ਨਾਟਕੀ ਢੰਗ ਨਾਲ ਬਦਲਣਾ ਚਾਹੀਦਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਵੀਰਵਾਰ ਨੂੰ ਨਵੇਂ ਬਣੇ ਮੇਜਰ ਪ੍ਰੋਜੈਕਟ ਆਫਿਸ ਨੂੰ ਭੇਜਣ ਲਈ ਸੰਘੀ ਪ੍ਰੋਜੈਕਟਾਂ ਦੀ ਦੂਜੀ ਕਿਸ਼ਤ ਦਾ ਐਲਾਨ ਕੀਤਾ। ਕਾਰਨੀ ਨੇ ਕਿਹਾ ਕਿ ਐਮਪੀਓ, ਜਿਸ ਦਾ ਉਦੇਸ਼ ਪ੍ਰੋਜੈਕਟ ਪ੍ਰਵਾਨਗੀਆਂ ਨੂੰ ਤੇਜ਼ ਕਰਨਾ ਹੈ, ਸਥਾਨਕ ਖੇਤਰਾਂ ਲਈ ਇੱਕ ਵੱਡਾ ਮੌਕਾ ਪੈਦਾ ਕਰਦਾ ਹੈ। ਫੈਡਰਲ ਬਾਡੀ ਦੇ ਪ੍ਰਧਾਨ ਅਤੇ ਸੀਈਓ ਡੌਨ ਫੈਰਲ ਨੇ ਕਿਹਾ ਕਿ ਇਸ ਗਰਮੀਆਂ ਵਿੱਚ ਕਾਰਨੀ ਦੀ ਸਰਕਾਰ ਦੁਆਰਾ ਬਣਾਇਆ ਗਿਆ ਐਮਪੀਓ ਪ੍ਰੋਜੈਕਟਾਂ ਨੂੰ ਅੰਤਿਮ ਰੂਪ ਦੇਣ ਵਿੱਚ ਮਦਦ ਕਰੇਗਾ। ਫੈਰਲ ਨੇ ਕਿਹਾ ਕਿ ਐਮਪੀਓ ਟੀਮ ਵਾਤਾਵਰਣ ਮੁਲਾਂਕਣ ਅਤੇ ਪ੍ਰਵਾਨਗੀ ਪ੍ਰਕਿਰਿਆ ਨੂੰ ਸੁਚਾਰੀ ਬਣਾਏਗੀ, ਸਮਰਥਕਾਂ ਨੂੰ ਜ਼ਰੂਰੀ ਸਵਦੇਸ਼ੀ ਸਲਾਹ ਮਸ਼ਵਰੇ ਵਿੱਚ ਮਦਦ ਕਰੇਗੀ, ਇਹਨਾਂ ਪ੍ਰੋਜੈਕਟਾਂ ਨੂੰ ਪੂਰਾ ਕਰਨ ਲਈ ਨਿਵੇਸ਼ਕ ਡਾਲਰਾਂ ਨੂੰ ਆਕਰਸ਼ਿਤ ਕਰਨ ਲਈ ਕੰਮ ਕਰੇਗੀ ਅਤੇ ਕਿੱਟ ਸਪਲਾਈ ਦਾ ਤਾਲਮੇਲ ਬਣਾਏਗੀ, ਹੋਰ ਕੰਮਾਂ ਦੇ ਨਾਲ ਜੋ ਕਿ ਪ੍ਰੋਜੈਕਟ ਤੋਂ ਪ੍ਰੋਜੈਕਟ ਤੱਕ ਵੱਖ-ਵੱਖ ਹੋਣਗੇ। ਇੱਥੇ ਛੇ ਪ੍ਰੋਜੈਕਟ ਅਤੇ ਇੱਕ ਸੰਕਲਪ ਹਨ ਜੋ ਐਮਪੀਓ ਨੂੰ ਭੇਜੇ ਗਏ। ਨਿਊ ਬਰੰਜ਼ਵਿਕ ਵਿੱਚ ਮਹੱਤਵਪੂਰਨ ਖਣਿਜਾਂ ਲਈ ਖਾਨ, ਓਨਟਾਰੀਓ ਵਿੱਚ ਕ੍ਰਾਫੋਰਡ ਨਿਕਲ ਪ੍ਰੋਜੈਕਟ, ਬ੍ਰਿਟਿਸ਼ ਕੋਲੰਬੀਆ ਵਿੱਚ ਕੇ ਐਸ I ਲਿਸਮਸ ਤਰ ਕੁਦਰਤੀ ਗੈਸ ਪ੍ਰੋਜੈਕਟ, ਇੱਕ ਇਕੈਲੂਇਟ ਹਾਈਡਰੋ ਪ੍ਰੋਜੈਕਟ, ਕਿਊਬਿਕ ਵਿੱਚ ਨੂਵੋ ਮੋਂਡੋ ਗ੍ਰੇਫਾਈਟ ਫੇਜ਼ ਦੋ ਪ੍ਰੋਜੈਕਟ, ਉੱਤਰ ਪੱਛਮੀ ਬੀਸੀ ਵਿੱਚ ਯੂਕੋਨ ਵਿੱਚ ਉੱਤਰ ਪੱਛਮੀ ਮਹੱਤਵਪੂਰਨ ਸੰਭਾਲ ਕੋਰੀਡੋਰ, ਜਿਸ ਵਿੱਚ ਖੇਤਰ ਵਿੱਚ ਮਹੱਤਵਪੂਰਨ ਖਣਿਜ ਅਤੇ ਸਾਫ਼ ਬਿਜਲੀ ਸੰਚਾਰ ਵਿਕਾਸ ਸ਼ਾਮਲ ਨੇ। ਉੱਤਰ ਪੱਛਮ ਬੀਸੀ ਵਿੱਚ ਉੱਤਰੀ ਤੱਟ ਟਰਾਂਸਮਿਸ਼ਨ ਲਾਈਨ। ਕਾਰਨੀ ਦੀ ਟੀਮ ਅਨੁਸਾਰ ਇਹਨਾਂ ਪ੍ਰੋਜੈਕਟਾਂ ਨਾਲ ਕੈਨੇਡਾ ਦੀ ਆਰਥਿਕਤਾ ਪਹਿਲਾਂ ਨਾਲੋਂ ਹੋਰ ਮਜ਼ਬੂਤ ਹੋਵੇਗੀ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਐਲਾਨੇ ਗਏ ਨਵੇਂ ਪ੍ਰੋਜੈਕਟਾਂ ਦੀ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਸ਼ਲਾਘਾ ਕੀਤੀ ਹੈ। ਉਨ੍ਹਾਂ ਕਿਹਾ ਕਿ ਇਸ ਨਾਲ ਅਲਬਰਟਾ ਨੂੰ ਲਾਭ ਹੋਵੇਗਾ। ਨਾਲ ਹੀ ਉਹਨਾਂ ਆਸ ਜਤਾਈ ਕਿ ਪ੍ਰਧਾਨ ਮੰਤਰੀ ਕਾਰਨੀ ਉਹਨਾਂ ਦੀਆਂ ਸਿਫਾਰਸ਼ਾਂ ਤੇ ਵੀ ਛੇਤੀ ਹੀ ਧਿਆਨ ਦੇਣਗੇ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਐਲਾਨੇ ਗਏ ਨਵੇਂ ਪ੍ਰੋਜੈਕਟਾਂ ਨੂੰ ਪ੍ਰੀਮੀਅਰ ਡੈਨੀਅਲ ਸਮਿਥ ਨੇ ਦੇਸ਼ ਤੇ ਸੂਬੇ ਲਈ ਚੰਗਾ ਦੱਸਿਆ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਕਿ ਉਹ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੁਆਰਾ ਸੰਭਾਵੀ ਤੇਜ਼ੀ ਨਾਲ ਪ੍ਰਵਾਨਗੀ ਲਈ ਚੁਣੇ ਗਏ ਵੱਡੇ ਪ੍ਰੋਜੈਕਟਾਂ ਦੇ ਦੂਜੇ ਬੈਚ ਨਾਲ ਸਹਿਮਤ ਨੇ। ਕਾਰਨੀ ਨੇ ਵੀਰਵਾਰ ਨੂੰ ਐਲਾਨ ਕੀਤਾ ਕਿ ਸਤੰਬਰ ਵਿੱਚ ਐਲਾਨੇ ਗਏ ਪੰਜ ਪ੍ਰੋਜੈਕਟਾਂ ਦੀ ਸ਼ੁਰੂਆਤ ਸੂਚੀ ਤੋਂ ਬਾਅਦ ਸੱਤ ਹੋਰ ਵੱਡੇ ਊਰਜਾ ਅਤੇ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਨੂੰ ਉਹਨਾਂ ਦੀ ਸਰਕਾਰ ਦੇ ਮੇਜਰ ਪ੍ਰੋਜੈਕਟ ਦਫ਼ਤਰ ਨੂੰ ਭੇਜਿਆ ਜਾ ਰਿਹਾ ਹੈ। ਦੂਜੀ ਸੂਚੀ ਵਿੱਚ ਉੱਤਰੀ ਓਨਟਾਰੀਓ ਵਿੱਚ ਇੱਕ ਨਿਕਲ ਖਾਨ, ਇਕਾਲੁਟ ਵਿੱਚ ਇੱਕ ਪਨ ਬਿਜਲੀ ਪ੍ਰੋਜੈਕਟ, ਉੱਤਰ ਪੱਛਮੀ ਬ੍ਰਿਟਿਸ਼ ਕੋਲੰਬੀਆ ਵਿੱਚ ਸਥਿਤ ਇੱਕ ਟਰਾਂਸਮਿਸ਼ਨ ਲਾਈਨ ਅਤੇ ਇੱਕ ਹੋਰ ਪ੍ਰੋਜੈਕਟ ਸ਼ਾਮਲ ਨੇ। ਕਿਊਬਿਕ ਅਤੇ ਨਿਊ ਬਰਨਜ਼ਵਿਕ ਵਿੱਚ ਸਥਿਤ ਦੋ ਹੋਰ ਖਣਿਜ ਖਾਨਾਂ ਨੂੰ ਵੀ ਚੁਣਿਆ ਗਿਆ ਹੈ। ਸੂਚੀ ਵਿੱਚ ਬਿਟੂਮਨ ਪਾਈਪਲਾਈਨ ਸ਼ਾਮਲ ਨਹੀਂ ਸੀ, ਜਿਸ ਦੀ ਪ੍ਰੀਮੀਅਰ ਡੈਨੀਅਲ ਸਮਿਥ ਅਤੇ ਉਹਨਾਂ ਦੀ ਸਰਕਾਰ ਵਕਾਲਤ ਕਰਦੇ ਰਹੇ ਨੇ, ਪਰ ਵੀਰਵਾਰ ਨੂੰ ਉਹਨਾਂ ਕਿਹਾ ਕਿ ਇਸ ਵਿਸ਼ੇ ਤੇ ਓਟਾਵਾ ਨਾਲ ਚਰਚਾ ਜਾਰੀ ਹੈ। ਇਸ ਬਾਰੇ ਸਮਿਥ ਨੇ ਆਪਣੇ ਇੱਕ ਬਿਆਨ ਵਿੱਚ ਕਿਹਾ ਕਿ ਵਰਤਮਾਨ ਵਿੱਚ ਅਸੀਂ ਸੰਘੀ ਸਰਕਾਰ ਨਾਲ ਇੱਕ ਸਮਝੌਤੇ ਤੇ ਕੰਮ ਕਰ ਰਹੇ ਹਾਂ, ਜਿਸ ਵਿੱਚ ਸਾਡੇ ਊਰਜਾ ਖੇਤਰ ਵਿੱਚ ਨਿੱਜੀ ਨਿਵੇਸ਼ ਨੂੰ ਰੋਕਣ ਵਾਲੇ ਕਈ ਨੁਕਸਾਨਦੇਹ ਕਾਨੂੰਨਾਂ ਨੂੰ ਹਟਾਉਣਾ, ਸੋਧਣਾ ਜਾਂ ਓਵਰਹਾਲ ਕਰਨਾ ਸ਼ਾਮਲ ਹੈ ਅਤੇ ਏਸ਼ੀਆਈ ਬਾਜ਼ਾਰ ਲਈ ਬਿਟੂਮਨ ਪਾਈਪਲਾਈਨ ਦੀ ਅੰਤਿਮ ਪ੍ਰਵਾਨਗੀ ਵੱਲ ਕੰਮ ਕਰਨਾ ਸ਼ਾਮਲ ਹੈ। ਉਹਨਾਂ ਕਿਹਾ ਕਿ ਗੱਲਬਾਤ ਅੰਤਿਮ ਪੜਾਅ ਤੇ ਪਹੁੰਚ ਚੁੱਕੀ ਹੈ ਅਤੇ ਉਹਨਾਂ ਨੂੰ ਆਉਣ ਵਾਲੇ ਦਿਨਾਂ ਵਿੱਚ ਇਹ ਸੁਣਨ ਦੀ ਉਮੀਦ ਹੈ ਕਿ ਕੀ ਕਾਰਨੀ ਦੀ ਸਰਕਾਰ ਆਖਰਕਾਰ ਅਲਬਰਟਾ ਦੇ ਊਰਜਾ ਟੀਚਿਆਂ ਦਾ ਸਮਰਥਨ ਕਰੇਗੀ ਜਾਂ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਕਾਰਜਕਾਲ ਦੌਰਾਨ ਬਣਾਏ ਗਏ ਕਾਨੂੰਨਾਂ ਅਤੇ ਨਿਯਮਾਂ ਉੱਤੇ ਕਾਇਮ ਰਹੇਗੀ। ਇਹਨਾਂ ਪ੍ਰੋਜੈਕਟਾਂ ਬਾਰੇ ਕਾਰਨੀ ਕਹਿ ਚੁੱਕੇ ਨੇ ਕਿ ਇਹ ਸੂਬੇ ਅਤੇ ਦੇਸ਼ ਲਈ ਇੱਕ ਮਹੱਤਵਪੂਰਨ ਪ੍ਰਕਿਰਿਆ ਹੈ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਉਹ ਸਮਿਥ ਨੂੰ ਸੰਭਾਵੀ ਸੌਦੇ ਲਈ ਕੀ ਕਰਨ ਲਈ ਕਹਿਣਗੇ, ਤਾਂ ਕਾਰਨੀ ਨੇ ਕਿਹਾ ਕਿ ਉਹ ਚਾਹੁੰਦੇ ਨੇ ਕਿ ਅਲਬਰਟਾ ਸੂਬੇ ਅਤੇ ਇਸ ਦੇ ਤੇਲ ਅਤੇ ਗੈਸ ਉਦਯੋਗ ਨੂੰ ਊਰਜਾ ਭਵਿੱਖ ਲਈ ਚੰਗੀ ਸਥਿਤੀ ਵਿੱਚ ਰੱਖਣ ਲਈ ਜ਼ਰੂਰੀ ਨਿਵੇਸ਼ ਕੀਤਾ ਜਾਵੇ। ਫਿਲਹਾਲ ਪ੍ਰਧਾਨ ਮੰਤਰੀ ਕਾਰਨੀ ਦੇ ਨਵੇਂ ਐਲਾਨ ਤੋਂ ਬਾਅਦ ਆਸ ਜਤਾਈ ਜਾ ਰਹੀ ਹੈ ਕਿ ਕੈਨੇਡਾ ਦੀ ਆਰਥਿਕਤਾ ਅਤੇ ਤਰੱਕੀ ਵਿੱਚ ਹੋਰ ਵਾਧਾ ਹੋਵੇਗਾ। ਅਮਰੀਕੀ ਨੀਤੀਆਂ ਦਰਮਿਆਨ ਇਹਨਾਂ ਨਵੇਂ ਪ੍ਰੋਜੈਕਟਾਂ ਨੂੰ ਬੇਹੱਦ ਅਹਿਮ ਮੰਨਿਆ ਜਾ ਰਿਹਾ ਹੈ।
ਕੈਨੇਡਾ ਅਤੇ ਉੱਤਰੀ ਅਮਰੀਕਾ ਵਿੱਚ ਇਨ੍ਹਾਂ ਦਿਨੀਂ ਸ਼ਾਮ ਸਮੇਂ ਕੁਦਰਤ ਦੇ ਵਿਲੱਖਣ ਰੰਗ ਵੇਖਣ ਨੂੰ ਮਿਲ ਰਹੇ ਨੇ। ਅਸਮਾਨ ਵਿੱਚ ਰੰਗ ਬਿਰੰਗੀਆਂ ਰੌਸ਼ਨੀਆਂ ਦਾ ਨਜ਼ਾਰਾ ਵੇਖ ਕੇ ਹਰ ਕੋਈ ਹੈਰਾਨ ਹੈ।
ਅਸਮਾਨ ਕਈ ਰੰਗਾਂ ਦੀ ਰੋਸ਼ਨੀ ਵਿੱਚ ਰੰਗਿਆ ਨਜ਼ਰ ਆ ਰਿਹਾ ਹੈ। ਇਸ ਕੁਦਰਤੀ ਵਰਤਾਰੇ ਨੂੰ ਨਾਰਦਰਨ ਲਾਈਟਸ ਜਾਂ ਔਰੇਰਾ ਕਿਹਾ ਜਾਂਦਾ ਹੈ। ਪਾਰਕਾਂ ਅਤੇ ਖੁੱਲ੍ਹੀਆਂ ਥਾਵਾਂ ਤੇ ਇਸ ਕੁਦਰਤੀ ਨਜ਼ਾਰੇ ਨੂੰ ਵੇਖਣ ਵਾਲਿਆਂ ਦੀ ਵੱਡੀ ਭੀੜ ਇਨ੍ਹੇ ਦਿਨੀਂ ਨਜ਼ਰ ਆ ਰਹੀ ਹੈ।
ਇਹਨਾਂ ਦਿਨੀਂ ਕੈਨੇਡਾ ਅਤੇ ਸੰਯੁਕਤ ਰਾਜ ਅਮਰੀਕਾ ਦੇ ਕਈ ਹਿੱਸਿਆਂ ਵਿੱਚ ਰਾਤ ਦਾ ਅਸਮਾਨ ਇੱਕ ਰੰਗੀਨ ਪੇਂਟਿੰਗ ਵਰਗਾ ਨਜ਼ਰ ਆਉਂਦਾ ਹੈ। ਨੀਲੇ, ਹਰੇ, ਗੁਲਾਬੀ ਅਤੇ ਲਾਲ ਰੋਸ਼ਨੀ ਦੀਆਂ ਲਹਿਰਾਂ ਰਾਤ ਦੇ ਅਸਮਾਨ ਵਿੱਚ ਵੱਖਰੀ ਤਸਵੀਰ ਉਕੇਰਦੀਆਂ ਨੇ, ਜੋ ਕੁਦਰਤ ਦੇ ਸਭ ਤੋਂ ਸੁੰਦਰ ਚਮਤਕਾਰਾਂ ਵਿੱਚੋਂ ਇੱਕ ਨੂੰ ਦਰਸਾਉਂਦਾ ਹੈ। ਇਸ ਵਰਤਾਰੇ ਨੂੰ ਨਾਰਦਰਨ ਲਾਈਟਸ ਜਾਂ ਔਰੇਰਾ ਬੋਰੋਲਿਸ ਕਿਹਾ ਜਾਂਦਾ ਹੈ। ਇਹ ਹੈਰਾਨੀਜਨਕ ਨਜ਼ਾਰਾ ਕੈਨੇਡਾ ਅਤੇ ਉੱਤਰੀ ਅਮਰੀਕਾ ਦੇ ਕਈ ਖੇਤਰਾਂ ਵਿੱਚ ਵੇਖਿਆ ਜਾ ਰਿਹਾ ਹੈ। ਇਹ ਨਜ਼ਾਰਾ ਕੈਨੇਡਾ ਦੇ ਸੂਬੇ British Columbia, Alberta, Saskatchewan, Manitoba, Yukon, ਉੱਤਰੀ ਪੱਛਮੀ ਪ੍ਰਦੇਸ਼ਾਂ, ਨੂਨਾਵਤ, ਲੈਬਰਾਡੋਰ ਅਤੇ ਓਨਟਾਰੀਓ ਅਤੇ ਕਿਊਬਿਕ ਦੇ ਉੱਤਰੀ ਹਿੱਸਿਆਂ ਵਿੱਚ ਨਜ਼ਰ ਆ ਰਿਹਾ ਹੈ। ਓਨਟਾਰੀਓ ਅਤੇ ਕਿਊਬਿਕ ਦੇ ਉੱਤਰੀ ਹਿੱਸਿਆਂ ਵਿੱਚ ਨਜ਼ਰ ਆ ਰਿਹਾ ਹੈ। ਸਪੇਸ ਵੈਦਰ ਪ੍ਰੈਡਿਕਸ਼ਨ ਸੈਂਟਰ ਦੇ ਮਾਹਰ ਸੀਨ ਡਾਹਲ ਅਨੁਸਾਰ ਇਸ ਦੀ ਚਮਕ ਸ਼ਾਮੀ ਸੱਤ ਵਜੇ ਤੋਂ ਦਸ ਵਜੇ ਈਸਟਰਨ ਟਾਈਮ ਦੇ ਵਿਚਕਾਰ ਸਭ ਤੋਂ ਵੱਧ ਦਿਖਾਈ ਦਿੰਦੀ ਹੈ। ਕੁਦਰਤ ਦੇ ਇਸ ਵਰਤਾਰੇ ਪਿੱਛੇ ਕਾਰਨ ਸੂਰਜੀ ਤੂਫਾਨਾਂ ਨੂੰ ਮੰਨਿਆ ਜਾਂਦਾ ਹੈ। ਹਾਲ ਹੀ ਦੇ ਸਮੇਂ ਵਿੱਚ ਸੂਰਜ ਨੇ ਕਈ ਵਾਰ ਆਪਣੀ ਗਰਮੀ ਦਿਖਾਈ ਹੈ, ਜਿਸ ਨਾਲ ਸ਼ਕਤੀਸ਼ਾਲੀ ਫੱਟਣ ਪੈਦਾ ਹੋਏ ਨੇ। ਨਤੀਜੇ ਵਜੋਂ ਕੋਰੋਨਲ ਮਾਸ ਇਜੈਕਸ਼ਨ ਜਾਂ ਚਾਰਜ ਕਣਾਂ ਦੇ ਤੂਫਾਨ ਤੇਜ਼ੀ ਨਾਲ ਪੁਲਾੜ ਵਿੱਚ ਫੈਲਦੇ ਅਤੇ ਧਰਤੀ ਦੇ ਚੁੰਬਕੀ ਖੇਤਰ ਵਿੱਚ ਟਕਰਾਉਂਦੇ ਨੇ। ਜਦੋਂ ਇਹ ਤੇਜ਼ ਕਣ ਪ੍ਰੋਟੋਨ ਅਤੇ ਇਲੈਕਟ੍ਰੋਨ ਸਾਡੇ ਵਾਯੂਮੰਡਲ ਵਿੱਚ ਗੈਸਾਂ ਨਾਲ ਟਕਰਾਉਂਦੇ ਨੇ ਤਾਂ ਊਰਜਾ ਨਿਕਲਦੀ ਹੈ ਅਤੇ ਅਸਮਾਨ ਵਿੱਚ ਇੱਕ ਚਮਕਦਾਰ ਰੋਸ਼ਨੀ ਪੈਦਾ ਹੁੰਦੀ ਹੈ। ਹਰਾ ਰੰਗ ਉਦੋਂ ਹੁੰਦਾ ਹੈ ਜਦੋਂ ਇਹ ਆਕਸੀਜਨ ਨਾਲ ਟਕਰਾਉਂਦੇ ਨੇ। ਲਾਲ ਰੰਗ ਉਦੋਂ ਨਜ਼ਰ ਆਉਂਦਾ ਹੈ ਜਦੋਂ ਇਹ ਉਚਾਈ ਤੇ ਮੌਜੂਦ ਆਕਸੀਜਨ ਨਾਲ ਟਕਰਾਉਂਦੇ ਨੇ। ਨੀਲਾ ਅਤੇ ਜਾਮਨੀ ਜਦੋਂ ਇਹ ਨਾਈਟ੍ਰੋਜਨ ਨਾਲ ਟਕਰਾਉਂਦੇ ਨੇ। ਇਸ ਬਾਰੇ ਕੈਨੇਡੀਅਨ ਖਗੋਲ ਵਿਗਿਆਨੀ ਡਾਕਟਰ ਜੇਸੀ ਰੋਜਰਸਨ ਦੱਸਦੇ ਹਨ ਕਿ ਇਹ ਸੂਰਜੀ ਤੂਫਾਨ ਧਰਤੀ ਦੇ ਚੁੰਬਕੀ ਖੇਤਰ ਵਿੱਚ ਘਿਰ ਜਾਂਦੇ ਨੇ ਅਤੇ ਵਾਯੂਮੰਡਲ ਨਾਲ ਟਕਰਾ ਜਾਂਦੇ ਨੇ। ਅਸਮਾਨ ਨੂੰ ਇਹ ਰੰਗਾਂ ਨਾਲ ਭਰ ਦਿੰਦੇ ਨੇ, ਜਿਹੜੇ ਵੱਖ-ਵੱਖ ਰੰਗਾਂ ਦੇ ਹੁੰਦੇ ਨੇ। ਨਾਰਦਰਨ ਲਾਈਟਸ ਜਾਂ ਔਰੇਰਾ, ਖਾਸ ਤੌਰ ਤੇ ਉੱਤਰੀ ਗੋਲਿਸਫਾਇਰ ਵਿੱਚ ਇਹ ਰੌਸ਼ਨੀਆਂ Canada, Alaska, Norway, Sweden, Finland ਅਤੇ ਰੂਸ ਵਰਗੇ ਦੇਸ਼ਾਂ ਵਿੱਚ ਦਿਖਾਈ ਦਿੰਦੀਆਂ ਨੇ, ਜਦੋਂ ਕਿ ਦੱਖਣੀ ਗੋਲਿਸਫਾਇਰ ਵਿੱਚ ਇਹ ਅੰਟਾਰਕਟਿਕਾ ਅਤੇ ਆਸਟ੍ਰੇਲੀਆ ਦੇ ਦੱਖਣੀ ਖੇਤਰਾਂ ਵਿੱਚ ਨਜ਼ਰ ਆਉਂਦੀਆਂ ਨੇ। ਇਸ ਵਾਰ ਨਾਰਦਰਨ ਲਾਈਟਸ ਸਿਰਫ ਕੈਨੇਡਾ ਤੱਕ ਸੀਮਿਤ ਨਹੀਂ ਸਨ, ਇਹ ਦੱਖਣੀ ਅਮਰੀਕਾ ਦੇ ਸੂਬਿਆਂ ਜਿਵੇਂ ਕਿ ਟੈਕਸਾਸ ਅਤੇ ਨਿਊ ਮੈਕਸੀਕੋ ਵਿੱਚ ਵੀ ਨਜ਼ਰ ਆਈਆਂ। ਸਪੇਸ ਵੈਦਰ ਸੈਂਟਰ ਦਾ ਕਹਿਣਾ ਹੈ ਕਿ ਇਹ ਭੂ ਚੁੰਬਕੀ ਤੂਫਾਨ ਅੱਜ ਪੂਰੇ ਵੀਕਐਂਡ ਤੱਕ ਰਹਿ ਸਕਦਾ ਹੈ, ਹਾਲਾਂਕਿ ਇਸ ਦੀ ਤੀਵਰਤਾ ਥੋੜ੍ਹੀ ਘੱਟ ਹੋਵੇਗੀ। ਨਾਸਾ ਅਤੇ ਐਨ ਓ ਏ ਏ ਦੇ ਮਾਹਿਰਾਂ ਦਾ ਕਹਿਣਾ ਹੈ ਕਿ ਮਹੀਨਿਆਂ ਪਹਿਲਾਂ ਸੂਰਜੀ ਤੂਫਾਨਾਂ ਦੀ ਭਵਿੱਖਬਾਣੀ ਕਰਨਾ ਲਗਭਗ ਅਸੰਭਵ ਹੈ, ਪਰ ਜਿਵੇਂ ਹੀ ਇੱਕ ਸੀ ਐਮ ਈ ਸੂਰਜ ਤੋਂ ਨਿਕਲਦਾ ਹੈ, ਇਹ ਧਰਤੀ ਵੱਲ ਵਧਣਾ ਸ਼ੁਰੂ ਹੋ ਜਾਂਦਾ ਹੈ। ਕੁਝ ਦਿਨ ਪਹਿਲਾਂ ਇਸ ਦੀ ਜਾਣਕਾਰੀ ਦੇਣਾ ਸੰਭਵ ਹੈ।
ਇਹਨਾਂ ਦਿਨੀ ਰੰਗੀਨ ਰੋਸ਼ਨੀਆਂ ਦਾ ਇਹ ਨਜ਼ਾਰਾ ਕੈਨੇਡਾ ਅਤੇ ਅਮਰੀਕਾ ਦੇ ਉੱਤਰੀ ਹਿੱਸਿਆਂ ਵਿੱਚ ਨਜ਼ਰ ਆ ਰਿਹਾ ਹੈ। ਇਸ ਨੂੰ ਵੇਖਣ ਲਈ ਸ਼ਹਿਰ ਦੀਆਂ ਰੋਸ਼ਨੀਆਂ ਤੋਂ ਦੂਰ ਕਿਸੇ ਪਾਰਕ ਜਾਂ ਝੀਲ ਦੇ ਕਿਨਾਰੇ ਲੋਕੀ ਇਕੱਠੇ ਹੋ ਰਹੇ ਨੇ, ਜਿੱਥੇ ਅਸਮਾਨ ਸਾਫ਼ ਹੁੰਦਾ ਹੈ ਤੇ ਚੰਦਰਮਾ ਮੱਧਮ ਹੁੰਦਾ ਹੈ। ਵਿਗਿਆਨੀਆਂ ਦਾ ਕਹਿਣਾ ਹੈ ਕਿ ਸੂਰਜ ਦੀ ਗਤੀਵਿਧੀ ਦੋ ਹਜ਼ਾਰ ਪੱਚੀ ਤੱਕ ਵਧਦੀ ਰਹੇਗੀ, ਜਿਸ ਦਾ ਮਤਲਬ ਹੈ ਕਿ ਆਉਣ ਵਾਲੇ ਮਹੀਨਿਆਂ ਵਿੱਚ ਅਜਿਹੇ ਦ੍ਰਿਸ਼ ਹੋਰ ਵੀ ਵੇਖੇ ਜਾ ਸਕਦੇ ਨੇ।
ਇਸ ਬੁਲੇਟਿਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।